Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਕਰਾਂਗੇ ਮੰਮੇ ਦੇ, ਠੀਕ ਹੈ? Now let's start. Number first ਹੈ ਮੁਰਾਦ। ਮੁਰਾਦ ਮਤਲਬ ਇੱਛਾ। ਸ਼ਰਧਾਲੂ ਮੰਦਰ ਵਿੱਚ ਜਾ ਕੇ ਦੇਵਤੇ ਅੱਗੇ ਹੱਥ ਜੋੜ ਕੇ ਮੁਰਾਦਾਂ ਮੰਗਦੇ ਹਨ, ਯਾਨੀ ਕਿ ਮੰਦਰ 'ਚ ਜਾ ਕੇ ਆਪਣੀ ਇੱਛਾ ਦੱਸਦੇ ਪਰਮਾਤਮਾ ਅੱਗੇ, ਠੀਕ ਹੈ? ਮੂੰਹ ਨੂੰ ਲਹੂ ਲੱਗਣਾ, ਲਾਲਚ ਪੈ ਜਾਣਾ। ਰਿਸ਼ਵਤਖੋਰ ਦੇ ਮੂੰਹ ਨੂੰ ਜਦੋਂ ਇੱਕ ਵਾਰ ਲਹੂ ਲੱਗ ਜਾਵੇ, ਫਿਰ ਉਹ ਹਰ ਇੱਕ ਤੋਂ ਬੇਸ਼ਰਮੀ ਨਾਲ ਰਿਸ਼ਵਤ ਮੰਗਦਾ ਹੈ। ਨੈਕਸਟ ਨੰਬਰ ਥਰਡ ਹੈ ਮਾਇਆ, ਮਾਵਾ, ਮਾਇਆ। ਗਿਆਨ ਨੇ ਮਾਵਾ ਲਾ ਕੇ ਪੱਗ ਬੰਨੀ। ਨੈਕਸਟ ਮੁਹਾਰ, ਊਂਠ ਦੀ ਨਕੇਲ। ਸਵਾਰ ਨੇ ਊਂਠ ਦੀ ਮੁਹਾਰ ਹੱਥ ਵਿੱਚ ਫੜ ਲਈ। ਨੈਕਸਟ ਨੰਬਰ ਫਿਫਥ ਹੈ ਮਜ਼ਾਲ, ਹਿੰਮਤ। ਉਸ ਦੀ ਮਜ਼ਾਲ ਨਹੀਂ ਕਿ ਮੇਰੇ ਸਾਹਮਣੇ ਬੋਲੇ, ਯਾਨੀ ਕਿ ਉਹਦੀ ਹਿੰਮਤ ਨਹੀਂ ਹੈਗੀ ਕਿ ਉਹ ਮੇਰੇ ਸਾਹਮਣੇ ਕੁਝ ਬੋਲੇ। ਨੈਕਸਟ ਹੈ ਮੂੰਹ ਜ਼ੋਰ, ਬੇਕਾਬੂ। ਬੱਚਿਆਂ ਨੂੰ ਮਾਪਿਓ ਸਾਹਮਣੇ ਮੂੰਹ ਜ਼ੋਰ ਨਹੀਂ ਹੋਣਾ ਚਾਹੀਦਾ, ਯਾਨੀ ਕਿ ਮਾਪਿਓ ਸਾਹਮਣੇ ਤਰੀਕੇ ਨਾਲ ਬੋਲਣਾ ਚਾਹੀਦਾ। ਮਸਤਕ, ਮੱਥਾ। ਮੈਂ ਗੁਰਦੁਆਰੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਆਪਣਾ ਮਸਤਕ ਝੁਕਾਇਆ। ਨੈਕਸਟ ਅੱਠ ਨੰਬਰ ਹੈ ਮਜ਼ਦੂਰ, ਕਿਰਤੀ ਜਾਂ ਕਾਮਾ। ਇਸ ਕੰਮ ਲਈ ਦੋ ਮਜ਼ਦੂਰਾਂ ਦੀ ਲੋੜ ਹੈ। ਨੰਬਰ ਉੱਨੀ ਹੈ, ਸੋਰੀ ਨੌਂ ਹੈ ਮੌਕਾ ਖੁੱਝਣਾ, ਮੌਕਾ ਹੱਥੋਂ ਨਿਕਲ ਜਾਣਾ। ਜੇਕਰ ਇੱਕ ਵਾਰ ਮੌਕਾ ਖੁੱਝ ਜਾਵੇ ਤਾਂ ਫਿਰ ਪਛਤਾਇਆ ਕੁਛ ਨਹੀਂ ਬਣਦਾ। ਨੰਬਰ ਦਸ ਮਸਤੀ, ਨਸ਼ਾ। ਰਾਗ ਇੱਕ ਅਨੋਖੀ ਮਸਤੀ ਚਾੜ੍ਹ ਦਿੰਦਾ ਹੈ। ਮਹਾ ਤੇਜਸਵੀ, ਬਹੁਤ ਨੂਰਮਈ। ਭਗਤ ਨਾਮਦੇਵ ਜੀ ਦਾ ਚਿਹਰਾ ਮਹਾ ਤੇਜਸਵੀ ਸੀ। ਮੇਕਅਪ, ਸ਼ਿੰਗਾਰ। ਨਵੀਂ ਵਹੁਟੀ ਨੇ ਮੇਕਅਪ ਕਰਕੇ ਆਪਣਾ ਆਪ ਸ਼ਿੰਗਾਰ ਲਿਆ। ਮੁਆਇਨਾ, ਜਾਂਚ ਪੜਤਾਲ। ਡਾਕਟਰ ਨੇ ਮੇਰੇ ਸਰੀਰ ਦਾ ਮੁਆਇਨਾ ਕੀਤਾ। ਮੈਗਨੀਫਾਈ, ਵੱਡਾ ਕਰਨਾ। ਖਿਡੌਣਾ ਹਵਾਈ ਜਹਾਜ਼ ਫਿਲਮ ਵਿੱਚ ਮੈਗਨੀਫਾਈ ਹੋ ਕੇ ਪੂਰਾ ਵੱਡਾ ਜਹਾਜ਼ ਦਿਖਾਈ ਦਿੰਦਾ ਹੈ। ਨੰਬਰ ਪੰਦਰਾਂ ਹੈ ਮਸਰੂਫ, ਰੁੱਝਿਆ ਹੋਇਆ। ਸਾਡੇ ਪ੍ਰਿੰਸੀਪਲ ਸਾਹਿਬ ਹਰ ਵਕਤ ਆਪਣੇ ਕੰਮ ਵਿੱਚ ਮਸਰੂਫ ਰਹਿੰਦੇ ਹਨ। ਮਾਤਮ, ਅਫਸੋਸ। ਦੁਰਘਟਨਾ ਵਿੱਚ ਪਰਿਵਾਰ ਦੇ ਦੋ ਜੀਅ ਮਾਰੇ ਜਾਣ ਕਰਕੇ ਘਰ ਵਿੱਚ ਮਾਤਮ ਪਸਰ ਗਿਆ।
ਮਾੜਚੂ, ਕਮਜ਼ੋਰ। ਵਿਚਾਰਾ ਹਾਮਿਦ ਮਾੜਚੂ ਜਿਹਾ ਮੁੰਡਾ ਸੀ, ਯਾਨੀ ਕਿ ਕਮਜ਼ੋਰ ਜਿਹਾ। ਮਖੌਲੀਆ, ਮਖੌਲ ਕਰਨ ਵਾਲਾ। ਚਾਰਲੀ ਚੈਪਲਿਨ ਸੰਸਾਰ ਦਾ ਪ੍ਰਸਿੱਧ ਮਖੌਲੀਆ ਸੀ। ਮਾਨਤਾ, ਮਨਜ਼ੂਰੀ। ਉਹ ਯੂਨੀਵਰਸਿਟੀ ਵੱਲੋਂ ਮਾਨਤਾ ਪ੍ਰਾਪਤ ਇੱਕ ਕਾਲਜ ਵਿੱਚ ਪੜ੍ਹਾਉਂਦਾ ਹੈ। ਐਂਡ ਲਾਸਟ, ਮੋੜ, ਵਾਪਸ ਕਰਨਾ। ਇਹ ਨਾਵਲ ਪੜ੍ਹ ਕੇ ਮੈਨੂੰ ਮੋੜ ਦੇਵੀਂ। ਠੀਕ ਹੈ, ਅੱਜ ਅਸੀਂ ਮੰਮੇ ਦੇ ਕੀਤੇ, ਕੰਟੀਨਿਊ ਕਰਨੇ ਕਾਪੀ 'ਚ।